ਤਾਮਿਲਨਾਡੂ ਦੀ ਸਵਰਗੀ ਮੁੱਖ ਮੰਤਰੀ ਜੈਲਲਿਤਾ ਦੀ ਕਰੀਬੀ ਸਹਿਯੋਗੀ ਵੀਕੇ ਸ਼ਸ਼ੀਕਲਾ ਨੇ 2016 ਦੇ ਵਿੱਚ ਨੋਟਬੰਦੀ ਦੇ ਦੌਰਾਨ ਇੱਕ ਖੰਡ ਮਿਲ ਖਰੀਦਣ ਦੇ ਲਈ ਕਥਿਤ ਤੌਰ ਤੇ 450 ਕਰੋੜ ਰੁਪਏ ਦੇ ਪੁਰਾਣੇ ਨੋਟ ਦਿੱਤੇ ਸਨ। ਸੀਬੀਆਈ ਵੱਲੋਂ ਦਰਜ ਐਫਆਈਆਰ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ ਹੈ। ਮਦਰਾਸ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਸੀਬੀਆਈ ਨੇ ਪਦਮਾ ਦੇਵੀ ਸ਼ੂਗਰਜ਼ ਲਿਮਟਿਡ ਵਿਰੁੱਧ ਇੰਡੀਅਨ ਓਵਰਸੀਜ਼ ਬੈਂਕ ਨੂੰ ਕਥਿਤ ਤੌਰ ਤੇ 120 ਕਰੋੜ ਰੁਪਏ ਦਾ ਨੁਕਸਾਨ ਪਹੁੰਚਾਉਣ ਦੇ ਦੋਸ਼ ਹੇਠ ਕੇਸ ਦਰਜ ਕਰ ਲਿਆ। ਇਸ ਖਾਤੇ ਨੂੰ 2020 ਦੇ ਵਿੱਚ ਧੋਖਾਧੜੀ ਵਿੱਚ ਵਰਤਿਆ ਗਿਆ ਐਲਾਨਿਆ ਗਿਆ ਸੀ ਤੇ ਐਫਆਈਆਰ ਅਨੁਸਾਰ ਪੀਐਸਐਲ, ਜੋ ਪਹਿਲਾਂ ਐਸਵੀ ਸ਼ੂਗਰ ਮਿਲਜ਼ ਵੱਲੋਂ ਜਾਣੀ ਜਾਂਦੀ ਸੀ, ਉਸ ਨੂੰ ਬੈਂਕ ਕੋਲ ਗਿਰਵੀ ਰੱਖਿਆ ਗਿਆ ਸੀ ਤੇ ਇਸ ਨੂੰ ਆਮਦਨ ਕਰ ਵਿਭਾਗ ਵੱਲੋਂ ਬੇਨਾਮੀ ਜਾਇਦਾਦ ਲੈਣ ਦੇਣ ਐਕਟ ਅਧੀਨ ਜ਼ਬਤ ਕਰ ਲਿਆ ਗਿਆ। ਇਹ ਦੋਸ਼ ਹੈ ਕਿ 2017 ਦੇ ਵਿੱਚ ਸ਼ਸ਼ੀਕਲਾ ਦੇ ਵਿਰੁੱਧ ਇੱਕ ਮਾਮਲੇ ਸੰਬੰਧੀ ਆਮਦਨ ਕਰ ਵਿਭਾਗ ਦੀ ਤਲਾਸ਼ੀ ਦੌਰਾਨ ਕਈ ਦਸਤਾਵੇਜ਼ ਜ਼ਬਤ ਕੀਤੇ ਗਏ ਸਨ ਤੇ ਦਸਤਾਵੇਜ਼ਾਂ ਦੇ ਅਨੁਸਾਰ ਬੈਂਕ ਨੇ ਸੀਬੀਆਈ ਨੂੰ ਕੀਤੀ ਆਪਣੀ ਸ਼ਿਕਾਇਤ ਦੇ ਵਿੱਚ ਦੋਸ਼ ਲਗਾਇਆ ਸੀ ਕਿ ਨੋਟਬੰਦੀ ਦੇ ਦੌਰਾਨ ਪਟੇਲ ਗਰੁੱਪ ਦੀ ਇੱਕ ਖੰਡ ਮਿਲ ਦੀ ਖਰੀਦਣ ਲਈ 450 ਕਰੋੜ ਰੁਪਏ ਦਾ ਭੁਗਤਾਨ ਕੀਤਾ ਗਿਆ ਸੀ। ਇਹ ਸ਼ਿਕਾਇਤ ਹੁਣ ਐਫਆਈਆਰ ਦਾ ਹਿੱਸਾ ਹੈ ਤੇ ਜੈਲਲਿਤਾ ਦੀ ਮੌਤ ਜੋ ਹੈ 5 ਦਸੰਬਰ 2016 ਨੂੰ ਚੇਨਈ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਹੋਈ ਸੀ। ਇੰਡੀਅਨ ਓਵਰਸੀਜ਼ ਬੈਂਕ ਦੀ ਸ਼ਿਕਾਇਤ ਦੇ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਹਿਤੇਸ਼ ਸ਼ਿਵਗਨ ਪਟੇਲ, ਜੋ ਕਿ ਪੀਐਸਐਲ ਦੇ ਵਿੱਤੀ ਮਾਮਲਿਆਂ ਦਾ ਪ੍ਰਬੰਧਨ ਕਰਦੇ ਹਨ ਤੇ ਪ੍ਰਵਾਤ ਗਰੁੱਪ ਦੇ ਇੰਚਾਰਜ ਹਨ, ਉਹਨਾਂ ਨੇ ਹਲਫਨਾਮੇ ਦੇ ਵਿੱਚ ਕਿਹਾ ਸੀ ਕਿ ਉਹਨਾਂ ਨੂੰ ਕਾਂਚੀਪੁਰਮ ਦੇ ਵਿੱਚ ਇੱਕ ਖੰਡ ਮਿਲ ਵੇਚਣ ਲਈ ਪੁਰਾਣੇ ਨੋਟਾਂ ਰਾਹੀਂ ਕੁੱਲ 450 ਕਰੋੜ ਰੁਪਏ ਮਿਲੇ ਸਨ।